ਗੁਰੂ ਜੀ ਦੇ ਬਚਨਾਂ ਦੇ ਨਾਲ ਇਸ ਗੁਰਦੁਆਰਾ ਸਾਹਿਬ ਦੀਆਂ ਕੰਧਾਂ ਅੱਜ ਵੀ ਝੂਲਦੀਆਂ ਹਨ। ਜਿਸ ਵੇਲੇ ਗੋਰਿਆਂ ਦਾ ਰਾਜ ਆਇਆ, ਉਹਨਾਂ ਨੇ ਇਸ ਕੰਧਾਂ ਨੂੰ ਪੱਟ ਕੇ ਵੇਖਣਾ ਚਾਹਿਆ ਵੀ ਕੰਧਾਂ ਕਿਵੇਂ ਹਿੱਲ ਰਹੀਆਂ ਹਨ, ਕਿਵੇਂ ਝੂਲ ਰਹੀਆਂ ਹਨ, ਪਰ ਉਹਨਾਂ ਨੂੰ ਹੇਠੋਂ ਕੁਝ ਨਾ ਮਿਲਿਆ। ਇਹ ਕੰਧਾਂ ਗੁਰੂ ਸਾਹਿਬ ਦੀ ਬਖਸ਼ਿਸ਼ ਦੇ ਨਾਲ ਅੱਜ ਵੀ ਝੂਲ ਰਹੀਆਂ ਹਨ। ਗੁਰੂ ਸਾਹਿਬ ਸੱਤ ਸਾਲ ਸੱਤ ਮਹੀਨੇ ਤੇ ਸੱਤ ਦਿਨ ਇਸ ਪਾਵਨ ਪਵਿੱਤਰ ਅਸਥਾਨ ਤੇ ਰਹੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਉਹਨਾਂ ਸੰਗਤਾਂ ਤੱਕ ਇਹ ਵੀਡੀਓ ਪਹੁੰਚ ਸਕੇ ਜਿਹੜੇ ਕਹਿੰਦੇ ਹਨ ਗੁਰੂ ਸਾਹਿਬ ਦੀ ਕਰਾਮਾਤ ਵਿਖਾਓ। ਆਹ ਵੇਖੋ ਗੁਰੂ ਸਾਹਿਬ ਦੇ ਬਚਨਾਂ ਦੀ ਪਾਵਰ, ਗੁਰੂ ਦੇ ਬੋਲਾਂ ਦੀ ਪਾਵਰ, ਗੁਰੂ ਸਾਹਿਬ ਦੀ ਕਰਾਮਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ। ਅਸੀਂ ਪਹੁੰਚੇ ਹੋਏ ਹਾਂ ਜੀ ਸ਼੍ਰੀ Tarn Taran ਸਾਹਿਬ। ਪਿਛਲੇ ਬਲੌਗ ਵਿੱਚ ਤੁਹਾਨੂੰ ਅਸੀਂ Tarn Taran ਸਾਹਿਬ ਦੇ ਹੋਰ ਗੁਰਦੁਆਰਾ ਸਾਹਿਬਾਂ ਦੇ ਦਰਸ਼ਨ ਕਰਾਏ ਆ। ਜਿਨ੍ਹਾਂ ਨੇ ਉਹ ਵੀਡੀਓ ਨਹੀਂ ਵੇਖੀਆਂ, ਉਹ ਵੀਡੀਓ ਵੀ ਜਾ ਕੇ ਵੇਖੋ। ਆਓ ਹੁਣ ਅਸੀਂ ਤੁਹਾਨੂੰ ਦਰਸ਼ਨ ਕਰਾਨੇ ਆ ਗੁਰਦੁਆਰਾ ਝੂਲਨੇ ਮਹਿਲ। ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦਾ ਇਹ ਅਸਥਾਨ ਹੈ। ਗੁਰਦੁਆਰਾ ਸਾਹਿਬ ਦੇ ਨਾਮ ਤੋਂ ਹੀ ਤੁਹਾਨੂੰ ਪਤਾ ਲੱਗ ਗਿਆ ਹੋਣਾ, ਝੂਲਨੇ ਮਹਿਲ ਤੋਂ ਭਾਵ ਹੈ ਝੂਲਦੇ ਮਹਿਲ। ਗੁਰੂ ਸਾਹਿਬ ਦੇ ਮਹਿਲ ਅੱਜ ਵੀ ਝੂਲ ਰਹੇ ਹੈ। ਗੁਰੂ ਸਾਹਿਬ ਦੀ ਬਖਸ਼ਿਸ਼ ਦੇ ਨਾਲ ਕੰਧਾਂ ਇਸ ਗੁਰਦੁਆਰਾ ਸਾਹਿਬ ਦੀਆਂ ਅੱਜ ਵੀ ਝੂਲ ਰਹੀਆਂ ਹਨ। ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਇਸ ਪ੍ਰਕਾਰ ਹੈ, ਜਿਸ ਵੇਲੇ Tarn Taran ਸਾਹਿਬ ਦੀ ਕਾਰ ਸੇਵਾ ਚੱਲ ਰਹੀ ਸੀ, ਰਾਤ ਦੇ ਸਮੇਂ ਮਹਾਰਾਜ ਸੱਚੇ ਪਾਤਸ਼ਾਹ ਇਸ ਪਿੰਡ ਵਿੱਚ ਆ ਕੇ ਠਹਿਰਾਅ ਕਰਦੇ ਸਨ, ਆਰਾਮ ਕਰਦੇ ਸਨ ਤੇ ਇਸੇ ਹੀ ਪਿੰਡ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਇੱਕ ਦਿਨ ਸੰਗਤਾਂ ਨੂੰ ਉਪਦੇਸ਼ ਕਰ ਰਹੇ ਸਨ। ਸੰਗਤ ਬੜੀ ਭਾਵਨਾ ਦੇ ਨਾਲ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਉਪਦੇਸ਼ ਸੁਣ ਰਹੀਆਂ ਸਨ ਤੇ ਇਸੇ ਹੀ ਸਮੇਂ ਬਾਦਸ਼ਾਹ ਜਹਾਂਗੀਰ ਦਾ ਲਸ਼ਕਰ ਲਾਹੌਰ ਤੋਂ ਦਿੱਲੀ ਵੱਲ ਨੂੰ ਜਾ ਰਿਹਾ ਸੀ ਤੇ ਸੰਗਤਾਂ ਦਾ ਧਿਆਨ ਜਹਾਂਗੀਰ ਦੇ ਲਸ਼ਕਰ ਵੱਲ ਚਲਿਆ ਗਿਆ, ਭਾਵ ਉਹਦੇ ਕਾਫਲੇ ਵੱਲ ਗਿਆ। ਜਹਾਂਗੀਰ ਦੇ ਕਾਫਲੇ ਵਿੱਚ ਬਹੁਤ ਵੱਡੇ ਵੱਡੇ ਹਾਥੀ ਘੋੜੇ ਸਨ ਤੇ ਹਾਥੀ ਝੂਮਦੇ ਜਾ ਰਹੇ ਸਨ। ਗੁਰੂ ਅਰਜਨ ਦੇਵ ਮਹਾਰਾਜ ਕਹਿਣ ਲੱਗੇ, ਸੰਗਤ ਜੀ ਤੁਹਾਡਾ ਧਿਆਨ ਕਿੱਧਰ ਹੈ? ਅਸੀਂ ਗੁਰੂ ਦੀ ਗੱਲ ਕਰ ਰਹੇ ਹਾਂ, ਤੁਸੀਂ ਕਿੱਧਰ ਵੇਖ ਰਹੇ ਹੋ? ਤੇ ਸੰਗਤ ਕਹਿਣ ਲੱਗੀ, ਮਹਾਰਾਜ ਉਹ ਵੇਖੋ ਜਹਾਂਗੀਰ ਬਾਦਸ਼ਾਹ ਦਾ ਕਾਫਲਾ ਜਾ ਰਿਹਾ ਹੈ, ਕਿਵੇਂ ਹਾਥੀ ਝੂਮਦੇ ਜਾ ਰਹੇ ਹਨ। ਮਹਾਰਾਜ ਸਾਡਾ ਵੀ ਦਿਲ ਕਰਦਾ ਹੈ ਅਸੀਂ ਵੀ ਹਾਥੀਆਂ ਤੇ ਬੈਠੀਏ, ਕਿਉਂਕਿ ਪਹਿਲੇ ਸਮਿਆਂ ਵਿੱਚ ਰਾਜੇ ਮਹਾਰਾਜੇ ਹੀ ਹਾਥੀਆਂ ਦੀ ਸਵਾਰੀ ਕਰਦੇ ਸਨ, ਘੋੜਿਆਂ ਦੀ ਸਵਾਰੀ ਕਰਦੇ ਸਨ। ਗੁਰੂ ਅਰਜਨ ਦੇਵ ਮਹਾਰਾਜ ਕਹਿਣ ਲੱਗੇ, ਸੰਗਤ ਜੀ ਜੇ ਤੁਹਾਡਾ ਹਾਥੀ ਤੇ ਬੈਠ ਕੇ ਝੂਮਣ ਨੂੰ ਦਿਲ ਕਰਦਾ, ਹੋ ਸਾਹਮਣੇ ਜਿਹੜੀ ਕੰਧ ਵੇਖ ਰਹੇ ਹੋ ਉਸ ਕੰਧ ਤੇ ਬੈਠ ਕੇ ਸਤਨਾਮ ਵਾਹਿਗੁਰੂ ਦਾ ਜਾਪ ਕਰੋ ਤੇ ਕੰਧ ਨੂੰ ਹਿਲਾਓ, ਜਿਵੇਂ ਹਾਥੀ ਝੂਮਦਾ ਹੈ ਤੇ ਸਾਡੀਆਂ ਕੰਧਾਂ ਹੀ ਝੂਮਣਗੀਆਂ। ਗੁਰੂ ਜੀ ਦਾ ਬਚਨ ਮੰਨ ਕੇ ਜਿਸ ਵੇਲੇ ਸੰਗਤ ਨੇ ਇਸ ਕੰਧ ਤੇ ਆ ਕੇ ਬੈਠ ਕੇ ਵਾਹਿਗੁਰੂ ਦਾ ਜਾਪ ਕੀਤਾ ਤੇ ਕੰਧ ਨੂੰ ਹਿਲਾਇਆ ਤੇ ਕੰਧ ਹੀ ਹਾਥੀ ਵਾਂਗ ਝੂਮਣ ਲੱਗ ਗਈ। ਸੰਗਤਾਂ ਦਾ ਮਨ ਬੜਾ ਖੁਸ਼ ਹੋਇਆ ਤੇ ਗੁਰੂ ਜੀ ਦਾ ਬਚਨ ਸੰਗਤ ਜੀ ਅੱਜ ਵੀ ਕੰਮ ਕਰ ਰਿਹਾ। ਤੁਸੀਂ ਇਸ ਗੁਰਦੁਆਰਾ ਸਾਹਿਬ ਜਾ ਕੇ ਆ ਸਾਹਮਣੇ ਕੰਧ ਦੇ ਦਰਸ਼ਨ ਕਰ ਰਹੇ ਹੋ, ਇਸ ਕੰਧ ਤੇ ਬੈਠ ਕੇ ਜਦੋਂ ਸਤਨਾਮ ਵਾਹਿਗੁਰੂ ਦਾ ਜਾਪ ਕਰੋਗੇ, ਕੰਧ ਨੂੰ ਹਿਲਾਓਗੇ ਤੇ ਕੰਧ ਝੂਮਦੀ ਹੈ।
ਜਿਸ ਵੇਲੇ ਗੋਰਿਆਂ ਦਾ ਰਾਜ ਸੀ, ਗੋਰਿਆਂ ਦੇ ਮਨ ਵਿੱਚ ਤਰਕ ਆਇਆ ਵੀ ਇਸ ਹੇਠਾਂ ਗੁਰੂ ਨੇ ਕੋਈ ਸਪਰਿੰਗ ਲਾਇਆ ਹੋਵੇਗਾ ਵੀ ਕਿਵੇਂ ਕੰਧ ਝੂਲ ਰਹੀ ਹੈ। ਪਰ ਜਦੋਂ ਉਹਨਾਂ ਨੇ ਪਰਖ ਕਰਕੇ ਵੇਖੀ ਤਾਂ ਇਸ ਕੰਧ ਹੇਠੋਂ ਉਹਨਾਂ ਨੂੰ ਕੁਝ ਨਾ ਮਿਲਿਆ। ਇਹ ਸੀ ਸੰਗਤ ਜੀ ਅੱਜ ਦਾ ਬਲੌਗ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਬਖਸ਼ਿਸ਼ਾਂ ਅੱਜ ਵੀ ਇਸ ਅਸਥਾਨ ਤੇ ਵਰਤ ਰਹੀਆਂ ਹਨ। ਜੇ ਬਲੌਗ ਵਧੀਆ ਲੱਗਿਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਅਗਲੀ ਵੀਡੀਓ ਦੇ ਵਿੱਚ ਜਲਦ ਮਿਲਦੇ ਹਾਂ। ਇੱਥੇ ਹੀ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।